ਨੰਬਰ 1, ਅਸਲ ਦੇ ਵਿੱਚ ਜਦੋਂ ਅਸੀਂ ਅੰਮ੍ਰਿਤ ਵੇਲੇ ਉੱਠਦੇ ਆ ਨਾ ਜੀ, 2 ਤੋਂ 4 ਜਦੋਂ ਅਸੀਂ ਉੱਠਾਂਗੇ, ਤੇ ਇਹ ਜਿਹੜੀ ਬੇਨਤੀ ਹੈ ਧਿਆਨ ਦੇ ਨਾਲ ਬਿਲਕੁਲ ਇਕਾਗਰਤਾ ਬਣਾ ਕੇ ਤੁਸੀਂ ਸੁਣਨੀ ਹੈ। ਇਹ ਨਹੀਂ ਵੀ ਅੱਧ ਵਿਚਾਲੋਂ ਆਪਾਂ ਉੱਠ ਕੇ ਚਲੇ ਜਾਈਏ ਜਾਂ ਆਪਾਂ ਅੱਧ ਵਿਚਾਲੋਂ ਇਹ ਗੱਲ ਨੂੰ ਛੱਡ ਦਈਏ, ਫਿਰ ਉਹ ਰਸ ਨਹੀਂ ਬਣਦਾ, ਉਹ ਚੀਜ਼ ਭੰਗਤਾ ਵਿੱਚ ਆ ਜਾਂਦੀ ਹੈ। ਹੁਣ ਧਿਆਨ ਦੇਣਾ ਸੁਣਿਓ, ਅਸੀਂ ਜਦੋਂ ਵੀ ਅੰਮ੍ਰਿਤ ਵੇਲੇ ਉੱਠਣਾ ਹੈ 2 ਤੋਂ 4, ਉੱਠ ਕੇ ਅਸੀਂ ਆਪਣੇ ਬਿਸਤਰੇ ਤੇ, ਚਾਹੇ ਅਸੀਂ ਬੈੱਡ ਤੇ ਆਰਾਮ ਕਰਦੇ ਆਂ, ਚਾਹੇ ਅਸੀਂ ਭੁੰਜੇ ਆਰਾਮ ਕਰਦੇ ਆਂ ਤੇ ਚਾਹੇ ਅਸੀਂ ਮੰਜੇ ਤੇ ਆਰਾਮ ਕਰਦੇ ਆਂ, ਜਦੋਂ ਤੁਸੀਂ ਸਵੇਰੇ ਉੱਠਣਾ ਹੈ, ਉੱਠ ਕੇ ਤੁਸੀਂ ਚੌਂਕੜਾ ਆਪਣੇ ਮੰਜੇ ਤੇ, ਆਪਣੇ ਬਿਸਤਰੇ ਤੇ ਲਾ ਲੈਣਾ, ਆਪਣੇ ਨੇਤਰ ਕਰ ਲੈਣੇ ਬੰਦ। ਲਾਈਟ ਦਾ ਪ੍ਰਬੰਧ ਵੀ ਨਹੀਂ ਕਰਨਾਗਾ, ਦੀਵੇ ਦਾ ਪ੍ਰਬੰਧ ਵੀ ਨਹੀਂ ਕਰਨਾ, ਮੋਮਬੱਤੀ ਦਾ ਪ੍ਰਬੰਧ ਵੀ ਨਹੀਂ ਕਰਨਾ। ਧਿਆਨ ਦੇਣਾ, ਜਦੋਂ ਅਸੀਂ ਸਵੇਰੇ ਉੱਠਾਂਗੇ ਤੇ ਆਸਨ ਲਾਵਾਂਗੇ, ਨੇਤਰ ਬੰਦ ਕਰਕੇ ਨਾ ਤੁਸੀਂ 15 ਜਾਂ 20 ਮਿੰਟ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੂੰ ਹਿਰਦੇ ਦੇ ਵਿੱਚ ਲਿਆ ਕੇ ਬਿਠਾਉਣਾ ਹੈ, ਆਪਣੇ ਹਿਰਦੇ ਵਿੱਚ। ਤੇ ਸੱਚੀ ਗੱਲ ਇਹ ਹੈ ਸੰਗਤ ਜੀ, ਗੁਰੂ ਪਿਆਰਿਓ, ਭਾਗਾਂ ਵਾਲਿਓ, ਜਦੋਂ ਤੁਸੀਂ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਹਿਰਦੇ ਦੀ ਸੇਜ ਤੇ ਲਿਆ ਕੇ ਬਿਠਾਇਆ ਨਾ, ਇੱਕ ਤੁਹਾਨੂੰ ਪ੍ਰਕਾਸ਼ ਵੀ ਦਿਸੇਗਾ, ਤੁਹਾਡੇ ਤੇ ਰਹਿਮਤ ਵੀ ਉਹ ਉੱਠੇਗੀ। ਜਿਵੇਂ ਅਸਮਾਨ ਤੋਂ ਵਰਖਾ ਹੁੰਦੀ ਹੈ, ਬੂੰਦਾਬਾਂਦੀ ਹੁੰਦੀ ਹੈ, ਮੀਂਹ ਪੈਂਦਾ, ਇਸੇ ਤਰੀਕੇ ਨਾਲ ਤੁਹਾਡੇ ਹਿਰਦੇ ਵਿੱਚੋਂ ਵੀ ਰਹਿਮਤ ਦਾ, ਉਹਦੀ ਬਖਸ਼ਿਸ਼ ਦਾ, ਉਹਦੀ ਕਿਰਪਾ ਦਾ ਮੀਂਹ ਵਰੇਗਾ। ਮੀਂਹ ਐਡੀ ਬਖਸ਼ਿਸ਼ ਹੋਵੇਗੀ ਮਹਾਨ, ਬੰਦਾ ਜਾਣ ਹੀ ਨਹੀਂ ਸਕਦਾ। ਤੇ ਜਦੋਂ ਤੁਸੀਂ ਸਿਮਰਨ ਕਰਨਾ ਉਦੋਂ ਬਿਲਕੁਲ ਥੋੜਾ ਥੋੜਾ ਪਿਆਰ ਦੇ ਨਾਲ ਤੁਸੀਂ ਬੋਲਣਾ ਇਸ ਤਰੀਕੇ ਨਾਲ, ਵਾਹਿਗੁਰੂ ਵਾਹਿਗੁਰੂ। ਤੇ ਜਿਹੜੀ ਸੰਗਤ ਮੂਲ ਮੰਤਰ ਕਰਨਾ ਚਾਹੁੰਦੀ ਹੈ, ਪੜ੍ਹਨਾ ਚਾਹੁੰਦੀ ਹੈ, ਉਹ ਸੰਗਤ ਨੂੰ ਵੀ ਬੇਨਤੀ ਹੈ, ਕਿਵੇਂ ਪੜ੍ਹਨਾ ਹੈ? ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ। ਇਸ ਤਰੀਕੇ ਨਾਲ ਇਹ ਨਾਨਕ ਹੋਸੀ ਭੀ ਸੱਚ ਤੱਕ ਪੜ੍ਹਨਾ ਜਪ ਤੋਂ ਅੱਗੇ। ਤੇ ਜਿਹੜੀਆਂ ਸੰਗਤਾਂ ਬਾਣੀ ਪੜ੍ਹਨ ਜਾਣਦੀਆਂ, ਜਿਨ੍ਹਾਂ ਨੂੰ ਪੰਜਾਬੀ ਆਉਂਦੀ ਹੈ, ਉਹ ਜਪਜੀ ਸਾਹਿਬ ਦਾ ਪਾਠ ਪੜ੍ਹਨ। ਹੁਣ ਜਾਂ ਤਾਂ ਸਿਮਰਨ ਤੁਸੀਂ 15-20 ਮਿੰਟ ਕਰ ਲਿਓ, ਜਾਂ ਤੁਸੀਂ ਮੂਲ ਮੰਤਰ 15 ਮਿੰਟ ਕਰ ਲਿਓ, ਜਾਂ ਤੁਸੀਂ ਜਪਜੀ ਸਾਹਿਬ ਦਾ ਪਾਠ ਪੜ੍ਹ ਲਿਓ। ਜਦੋਂ ਤੁਹਾਡੇ 15-20 ਮਿੰਟ ਹੋ ਗਏ, ਉਸ ਤੋਂ ਬਾਅਦ ਤੁਸੀਂ ਚੌਂਕੜੇ ਨੂੰ ਪਾਸੇ ਕਰਨਾ ਹੈ। ਚੌਂਕੜਾ ਪਾਸੇ ਕਰਕੇ ਤੁਸੀਂ ਆਪਣਾ ਇੱਕ ਪੈਰ ਮੰਜੇ ਤੋਂ ਥੱਲੇ ਉਤਾਰਨਾ ਹੈ ਤੇ ਜਦੋਂ ਤੁਸੀਂ ਆਪਣੇ ਦੋਵੇਂ ਪੈਰ ਉਤਾਰ ਕੇ ਬਿਲਕੁਲ